ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। Kamaljit Kitchen vlog ਦੇ ਵਿੱਚ ਆਪਾਂ ਆ ਗਏ ਭਾਂਡਿਆਂ ਵਾਲੀ ਦੁਕਾਨ ਤੇ। ਭਾਂਡਿਆਂ ਦੀ ਸ਼ਾਪਿੰਗ ਕਰਨੀ ਸੀ ਮੇਰੀ ਸਿਸਟਰ ਨੇ। ਉਹਨਾਂ ਨੇ ਇੱਕ ਇਹ ਪਤੀਲਾ ਦੇਖਿਆ, ਉਹਨੂੰ ਸੋਹਣਾ ਲੱਗਿਆ, ਪਰ ਇਹਦੀ ਕੀਮਤ 1600 ਰੁਪਏ ਆ।
ਘੁਮਾਈ ਨਾ, ਘੁਮਾਈ।
ਤੇ ਇੱਕ ਇਹਨੇ ਦੇਖਿਆ ਡੱਬਾ ਜਿਹਾ ਵੀ ਇਹਦੇ ਨਾਲ ਦਾ, ਇਹਦੀ ਕੀਮਤ ਸੀ 999 ਰੁਪਏ, ਤਕਰੀਬਨ 1000 ਰੁਪਏ।
ਘੁਮਾ ਦੇ ਹੁਣ, ਗੋਲ ਗੋਲ ਕਰਕੇ ਘੁਮਾ ਦੇ।
ਫਿਰ ਆਪਾਂ ਆ ਗਏ ਜੁੱਤੀਆਂ ਵਾਲੀ ਦੁਕਾਨ ਤੇ।
ਇਹ ਕਿੰਨੇ ਦਾ ਟਰੈਕ ਸੂਟ?
ਤਾਂ ਇਹਨਾਂ ਨੇ ਇੱਥੇ ਜੁੱਤੀਆਂ ਪਸੰਦ ਜੁੱਤੀਆਂ ਦੀ
ਤੁਹਾਨੂੰ ਮੈਂ 400 ਲਗਾ ਦੂੰਗਾ।
ਮਾੜਾ ਦਿਖਾਈ।
ਮੈਨੂੰ ਵੀ ਬਹੁਤ ਪਸੰਦ ਆ ਗਈ।
ਆ ਦੇਖ ਲਓ, ਪਹਿਲਾਂ ਜੋੜੇ ਦੇਖ ਲਓ।
ਰੇਟ ਵੀ ਵਾਜਬ ਸੀ, ਮਤਲਬ ਕਿ ਉਹਨੇ ਬਾਹਰ ਲੈ ਕੇ ਜਾਣੇ ਹੁਣ ਸਾਰਿਆਂ ਦੇ ਕੱਪੜੇ ਲੈ ਕੇ
ਦੋ ਆ ਹੋ ਗਏ, ਦੋ ਆ ਹੋ
ਚਾਰ।
ਜਾਂਦੇ ਤਾਂ ਬੜੀ ਮਹਿੰਗੀ ਪੈਂਦੇ। ਦੇਖੋ, ਗਿਣਤੀ ਕਰਾ ਰਹੇ ਸਾਨੂੰ। ਇਹ ਤੋਂ ਲਏ ਨੇ ਅਸੀਂ 9 ਜੋੜੇ ਜੁੱਤੀਆਂ ਦੇ ਤੇ
ਦੋ ਆ ਹੋ ਗਏ,
ਛੇ।
5 14 ਜੋੜੇ ਜੁੱਤੀਆਂ ਦੇ ਇਹ ਤੋਂ ਅਸੀਂ ਲਏ।
ਨੌ ਹੋ ਗਏ ਹਨਾ?
ਆਪਾਂ ਇੱਥੋਂ ਲੈ ਕੇ ਤਾਂ ਆਪਾਂ ਇਹ ਸਾਰੀ ਗਿਣਤੀ ਕਰਾ ਕੇ ਮੈਂ ਪਾ ਰਹੀ ਹਾਂ।
ਨੌ ਜੋੜੇ ਹੋ ਗਏ, ਸਹੀ।
ਮੈਨੂੰ ਲੱਗਿਆ ਸੀ ਕਿ ਇੱਕ ਜੋੜਾ ਘੱਟ ਰਹਿ ਗਿਆ, ਪਰ ਉਹਨੇ ਸਾਨੂੰ ਫਿਰ ਗਿਣਤੀ ਕਰਾਈ, ਦੋ ਲਿਆਉਣੇ ਨਹੀਂ ਸੀ, ਦੋ
ਕਿੰਨੇ ਹੋ ਗਏ? ਨੌ? ਨਹੀਂ, ਇੱਕ ਉਹ ਨਹੀਂ ਸੀ ਪਾਉਣਾ ਹਲੇ।
ਪਾਉਣਾ ਨਹੀਂ, ਉਹਦੇ ਥਾਣੀ ਨੌ ਹੋਣੇ ਆ।
ਜੋੜੇ ਬਾਹਰ ਪਏ ਨੇ ਹਲੇ, ਇਹ ਵੀ ਤੁਹਾਡੇ।
ਆਹੋ, ਤਾਂ ਮੈਂ ਕਹਿੰਦਾ ਮੈਂ ਤਾਂ ਅੱਠ ਹੋਏ ਹਲੇ ਜਾਂਦੇ ਨੇ।
ਮੈਂ ਤਾਂ ਹਲੇ ਇੱਕ ਜੋੜੇ ਸਮਝ, ਪਰ ਉਹਨੇ ਦੱਸਿਆ ਨਹੀਂ, ਦੋ ਜੋੜੇ ਤੁਹਾਡੇ ਨੇ। ਦੇਖੋ, 14 ਜੋੜੇ ਲਏ ਤਕਰੀਬਨ।
ਘੱਟ ਵੱਧ ਫੇਰ ਲੈ ਜਾਂਗੇ।
ਅੱਜ ਅਸੀਂ 20 ਜੋ 22 ਜੋੜੇ ਜੁੱਤੀਆਂ ਦੇ ਲੈ ਕੇ ਆਂਦੇ ਆ।
ਉਹ ਨਹੀਂ ਮਾਲਾ।
ਇਹ ਜੁੱਤੀ ਬੜੀ ਸੋਹਣੀ ਤੇ ਬੜੀ ਹੰਢਦੀ ਆ ਇਹਨਾਂ ਦੀ ਜੁੱਤੀ। ਵਾਜਬ ਰੇਟ 500 ਰੁਪਏ, ਕੋਈ ਜ਼ਿਆਦਾ ਮਹਿੰਗਾ ਨਹੀਂ ਕੱਪੜਾ ਦਾ ਤੇ ਵਾਜਬ ਰੇਟ ਦੇ ਵਿੱਚ ਚੀਜ਼ਾਂ ਇਹਨਾਂ ਨੂੰ ਮਿਲ ਗਈਆਂ ਤੇ ਇਹਨਾਂ ਨੇ ਇੱਥੋਂ ਹੀ ਖਰੀਦ ਲਈਆਂ। ਇੱਥੋਂ ਹੁੰਦੇ ਹੋਏ ਫਿਰ ਆਪਾਂ ਅੱਗੇ ਕੱਪੜੇ ਦੀ ਦੁਕਾਨ 'ਤੇ ਗਏ ਸੀ। ਪਹਿਲਾਂ ਜੁੱਤੀਆਂ ਵਾਲੀ ਦੁਕਾਨ 'ਤੇ ਪਹਿਲਾਂ ਕੁੜੀ ਮੈਨੂੰ ਤਾਂ ਬਹੁਤ ਸੋਹਣੀਆਂ ਲੱਗੀਆਂ। ਪਹਿਲਾਂ ਮੈਂ ਇਹ ਚੱਪਲ ਲੈਣੀ ਸੀ, ਪਹਿਲੇ ਦੇਖੇ ਲੱਗੇ, ਪਰ ਮੇਰੇ ਬੜਾ ਸਾਈਜ਼ ਹੈ ਨਹੀਂ ਸੀਗਾ,
ਗਰੰਟੀ ਹੈ ਜੀ,
ਕਿੰਨਾ ਸਾਈਜ਼ ਹੈ?
ਮੈਨੂੰ ਇਹ ਪਸੰਦ ਸੀ।
ਤੁਹਾਨੂੰ ਮੈਂ 400 ਲਾ
ਮੈਂ ਬੋਲੀ ਫਿਰ ਲੈ ਕੇ ਹੁਣ ਲੈਣ ਲੱਗ ਗਈ ਹੋਏ ਤਾਂ ਸਿਰਫ ਕਿਸੇ ਨੂੰ ਦੇਣ ਲਈ
ਮੈਨੂੰ ਸਫ਼ਰ 'ਚ ਇਹੀ ਵਧੀਆ ਲੱਗਣਾ।
ਵਧੀਆ। ਹਾਂ,
ਸੂਟ, ਟਰੈਕ ਸੂਟ ਦੇਖਣ ਲੱਗ ਗਈ।
ਜਿਹੜਾ ਮਰਜ਼ੀ ਪਾਓ, ਕੱਪੜਾ ਵਧੀਆ, ਖਰਾਬ ਨਹੀਂ ਹੋਣਾ।
ਇਹਦਾ ਰੇਟ ਵੀ ਵਾਜਬ ਸੀਗਾ ਤੇ ਇਹੀ
ਲੈ ਲਾ ਫਿਰ ਇਹ।
ਉਹਨਾਂ ਨਾ ਧੋਤੇ ਤੇ ਲੈ ਲੈਣ ਜਿਹੋ ਜਿਹੇ।
ਕੱਪੜਾ ਤੇ ਇਹੀ ਸੂਟ ਦੇਖਣ ਲੱਗੇ ਅਸੀਂ ਸ਼ੋਪ ਦੇ
ਨਹੀਂ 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 ਨਹੀਂ, ਵਾਪਸ ਲੈ ਆਇਓ ਤੇ ਆਪਾਂ ਨਹੀਂ ਆਉਂਗੇ ਤੁਹਾਡੇ
ਇੱਥੇ ਹੀ ਆ
ਵਿੱਚ
ਸਾਹਮਣੇ ਹੀ ਆਪਾਂ ਨੂੰ।
ਮੈਂ, ਡੇਲੀ ਆਉਣ ਵਾਲਾ ਕੰਮ ਹੀ ਹੈ ਮੇਰਾ।
ਇਹ ਦੇ ਰਹੇ ਸੀ ਸਾਨੂੰ
ਇਹ 'ਚ ਹੋਰ ਕਿਹੜਾ ਕਲਰ ਆ?
ਗਰੇ ਹੀ ਆ।
1560 ਰੁਪਏ ਦਾ।
ਗ੍ਰੇ ਆ।
ਇਹੀ ਚੀਜ਼ ਉਹਨਾਂ ਨੇ ਇਹਨੇ ਸਾਨੂੰ ਦਿੱਤੀ ਹੈ
ਤੁਹਾਡੇ ਸੋਹਣਾ ਲੱਗਣਾ ਪੈ ਗਰੇ ਰੰਗ।
ਸੋਹਣਾ ਲੱਗਣਾ ਮੈਨੂੰ।
1000 ਰੁਪਏ। ਦੇਖੋ ਤੁਸੀਂ ਕਿੰਨਾ ਫਰਕ ਹੈ ਨਾ, 1560 ਤੇ 1000 ਰੁਪਏ, 560 ਰੁਪਏ ਦਾ ਫਰਕ ਆ। ਇੱਥੇ ਵੀ ਕੱਪੜੇ ਬਹੁਤ ਪਏ ਨੇ, ਬੋਲਦੇ ਸੀ ਤੁਸੀਂ ਲੈਣੇ ਤਾਂ ਲੈ ਲਓ, ਤੁਹਾਨੂੰ ਠੀਕ ਰੇਟ ਦੇ ਨਾਲ ਦੇ ਦਿਆਂਗੇ, ਪਰ ਸਾਨੂੰ ਸਰਦੀਆਂ ਨਿਕਲ ਗਈਆਂ, ਆਪਾਂ ਨੂੰ ਇੰਨਾ ਵੀ ਐਨੀ ਜ਼ਰੂਰਤ ਨਹੀਂ ਗੀ।
ਇਹ 'ਚ ਟੀ-ਸ਼ਰਟ ਵੀ ਦਿਖਾ ਦੇ।
ਤੇ ਮੈਂ ਸੋਚਿਆ ਕਿ ਨਹੀਂ, ਸਾਨੂੰ ਕੋਈ ਜ਼ਰੂਰਤ ਨਹੀਂ ਗੀ, ਜਦ ਜ਼ਰੂਰਤ ਹੋਏਗੀ ਉਦੋਂ ਅਸੀਂ ਫਿਰ ਲੈ ਜਾਂਗੇ।
ਟੀ ਸ਼ਰਟ ਜਿੱਦਾਂ ਆਪ ਵਾਲੀ ਪਾਣੀ ਹੈ, ਖੁਦ ਵਾਲੀ ਪਾਣੀ?
ਅੱਗੇ ਆਉਣਗੇ ਗਰਮੀਆਂ ਵਾਲੇ ਕੱਪੜੇ ਤੇ ਆਪਾਂ ਉਹਨਾਂ ਤੋਂ ਉਦੋਂ ਲੈ ਜਾਂਗੇ, ਕਿਉਂਕਿ ਸਰਦੀਆਂ ਵਾਲੇ ਕੱਪੜਿਆਂ ਦਾ ਤਾਂ ਸੀਜ਼ਨ ਆਫ ਹੋ ਗਿਆ ਹੁਣ। ਇਸ ਲਈ ਉਹ ਦੇ ਰਹੇ ਨੇ, ਠੀਕ ਰੇਟ ਲਾ ਰਹੇ ਆ, ਪਰ ਮੈਂ ਲੈ ਕੇ ਲੈਣਾ ਪਸੰਦ, ਰੱਖ ਕੇ ਰੱਖਣਾ ਪਸੰਦ ਨਹੀਂ ਕਰਾਂਗੀ। ਪਤਾ ਨਹੀਂ ਮਰਨਾ ਜਾਂ ਜੀਣਾ ਹੈ ਨਾ। ਇਸ ਲਈ ਆਪਾਂ ਆ ਗਏ ਘਰੇ ਤੇ ਘਰੇ ਦੇਖੋ ਜੋ ਭਾਂਡੇ ਲੈ ਕੇ ਆਂਦੇ ਆ, ਤੁਹਾਨੂੰ ਹੋਰ ਵੀ ਦਿਖਾਵਾਂ। ਉਹ ਡੱਬੇ ਤਾਂ ਰੱਖ ਦਿੱਤੇ ਆਪਾਂ। ਇਹ ਲਿਆਂਦੇ ਨੇ ਪਿੱਤਲ ਦੀ ਕੜਾਹੀ ਆ, ਜੋ ਸਾਹਮਣੇ ਪਈ ਆ ਨਾ, ਪਿੱਤਲ ਦੀ ਕਲੀ ਕੀਤੀ, ਪਰਾਤ ਪਿੱਤਲ ਦੀ ਆ ਤੇ ਨਾਲ ਤੌਲੀਏ, ਸੂਟ। ਤੇ ਇਹ ਦੇਖੋ ਜੁੱਤੀਆਂ ਲੈ ਕੇ ਆਂਦੀਆਂ, ਕਿੰਨੀਆਂ ਜੁੱਤੀਆਂ ਲਿਆਂਦੇ ਤੇ ਅੱਧੀਆਂ ਹਲੇ ਅਸੀਂ ਬਾਹਰ ਨਹੀਂ ਕੱਢੀਆਂ ਸੀਗੀਆਂ, ਕਿਉਂਕਿ 22 ਜੋੜੇ ਜੁੱਤੀਆਂ ਦੇ ਨੇ।
ਮਸਾਲਾ ਜ਼ਿਆਦਾ ਹੀ ਹੋਇਆ ਪਿਆ।
ਤਾਂ 22 ਜੋੜੇ ਦੇਖ ਲਓ ਕਿੰਨੇ ਬਣ ਜਾਂਦੇ ਨੇ। ਲੈ ਕੇ ਜਾਣਾ ਇਹਨਾਂ ਨੇ ਖੁਸ਼ ਕਰਨ ਲਈ ਲੋਕਾਂ ਨੂੰ, ਹਨਾ, ਆਪ ਚਾਹੇ ਔਖੇ ਹੋਣ।
ਬਾਅਦ ਚ ਕਰੂੰਗਾ, 5 ਮਿੰਟ ਦੀ ਵੀਡੀਓ ਬਣਾ ਹੀ ਲੈਣੀ ਹੈ ਮੈਂ ਕਰਕੇ।
ਪਰ ਅੱਜ ਕੱਲ੍ਹ ਦਾ ਜ਼ਮਾਨਾ ਇੱਦਾਂ ਦਾ, ਕੋਈ ਖੁਸ਼ ਨਹੀਂ ਹੁੰਦਾ, ਜਿੰਨਾ ਮਰਜ਼ੀ ਕਿਸੇ ਦਾ ਕਰੋ, ਉਹ ਨਹੀਂ ਜਾਣਦੇ। ਇਹ ਪਿੱਤਲ ਦੀ ਕੜਾਹੀ ਹੈ, ਪਰ ਮੈਨੂੰ ਵੀ ਚੰਗੀ ਲੱਗੀ, ਪਰ ਮੇਰੇ ਕੋਲ ਹੈਗੀ ਆ, ਮੇਰੇ ਕੋਲ ਦੂਸਰੇ ਤਰੀਕੇ ਦੀ ਹੈ, ਇਹ ਹੋਰ ਤਰੀਕੇ ਦੀ ਹੈ। ਸਭ ਤੋਂ ਵੱਧ ਜੁੱਤੀ ਮੈਨੂੰ ਜੋ ਆਸੀ ਪਈ ਨਾ ਪਿਸਤਾ ਕਲਰ ਦੀ, ਇਹ ਸੋਹਣੀ ਲੱਗੀ। ਇਹ ਬਲੈਕ ਕਲਰ ਮੇਰੀ ਸਿਸਟਰ ਨੇ ਲਿਆ ਆਪਣੇ ਲਈ ਸੂਟ, ਇਹ ਦਿੱਤਾ ਉਹਨੇ 3000 ਰੁਪਏ ਦਾ, 3500 ਮੰਗ ਰਿਹਾ ਸੀ। ਸਾਹਮਣੇ ਜਿਹੜਾ ਵਾਈਟ ਕਰੀਮ ਜਿਹਾ ਵਾ, ਇਹ ਮੇਰਾ, ਮੈਂ ਲਿਆ। ਵੈਸੇ ਮੈਨੂੰ ਚੰਗਾ ਲੱਗਿਆ, ਕੋਈ ਜ਼ਿਆਦਾ ਰੇਟ ਵੀ ਨਹੀਂ ਸੀ ਇਹਦਾ, 1200 ਰੁਪਏ ਦਾ ਮੈਨੂੰ ਦੇ ਤਾ ਸੀ ਉਹਨੇ। ਮੈਨੂੰ ਚੰਗਾ ਲੱਗਿਆ ਤਾਂ ਮੈਂ ਲੈ ਲਿਆ। ਪਿੱਤਲ ਦੀ ਪਰਾਤ ਵੀ ਦੇਖੋ ਨਾ, ਪਿੱਤਲ ਪਹਿਲਾਂ ਵਰਗਾ ਪਿੱਤਲ ਨਹੀਂ ਗਾ ਵੈਸੇ ਹੁਣ ਇਹ। ਤੇ ਪਹਿਲਾਂ ਪਿੱਤਲ ਬੜਾ ਮਜ਼ਬੂਤ ਹੁੰਦਾ ਸੀ, ਹੁਣ ਦਾ ਪਿੱਤਲ ਮਜ਼ਬੂਤ ਨਹੀਂ ਗਾ। ਤੇ ਇੱਕ ਬੱਚੇ ਲਏ ਨੇ, ਦੇਖੋ, ਜੁੱਤੀ ਲਈ ਹੈ ਕਿਸੇ ਬੱਚੇ ਵਾਸਤੇ, ਉਹ ਮੁੰਡਿਆਂ ਵਾਲੀ ਜੁੱਤੀ ਲਈ ਹੈ ਜਿਹੜੀ। ਬਾਕੀ ਨਿੱਕੀਆਂ ਨਿੱਕੀਆਂ ਤਾਂ ਪਤਾ ਨਹੀਂ ਕਿੰਨੀਆਂ ਕੁ ਖਰੀਦ ਰੱਖੀਆਂ ਨੇ। ਤੇ ਸਾਰਿਆਂ ਨੂੰ ਖੁਸ਼ ਕਰਨ ਲਈ, ਹੈ ਨਾ, ਕਹਿੰਦੇ ਹੁੰਦੇ ਆ ਅੱਲਾ ਖੁਸ਼ ਹੁਆ, ਇਹ ਖੁਸ਼ ਕਰਨ ਲਈ ਬੀਬੀਆਂ ਭੈਣਾਂ ਨੂੰ ਇਹ ਜੇ ਲੈ ਕੇ ਦੇ ਰਹੇ, ਪਰ ਜਾਂਦੇ ਪੰਜਾਬ 'ਚ ਹੁਣ ਗਿਫਟ ਤਾਂ ਬਣਦੇ ਇੱਕ ਲੈ ਕੇ ਦੇਣਾ, ਤਾਂ ਇਸ ਲਈ ਇਹਨੇ ਸਾਰੇ ਖਰੀਦੇ ਨੇ। ਫਿਰ ਤੁਸੀਂ ਦੱਸਿਓ ਕਿ ਤੁਹਾਨੂੰ ਕੀਤੀ ਹੋਈ ਸ਼ਾਪਿੰਗ ਕਿੱਦਾਂ ਲੱਗੀ। ਦੇਖੋ, ਇਹ ਪਿੱਤਲ ਦੀ ਕੜਾਹੀ ਹੈ, ਪਰ ਮੈਨੂੰ ਇਹ ਲੱਗਦਾ ਕਿ ਜਿਵੇਂ ਪਹਿਲਾਂ ਪਿੱਤਲ ਸੀ, ਉਹ ਚੀਜ਼ ਨਹੀਂ ਆਉਂਦੀ ਅੱਜ ਕੱਲ੍ਹ। ਇਹਦੇ ਵਿੱਚ ਪਤਾ ਨਹੀਂ ਕੀ ਮਿਲਾਵਟ ਹੁੰਦੀ ਹੈਗੀ। ਪਰ ਮੇਰੇ ਕੋਲ ਪਿੱਤਲ ਦੇ ਭਾਂਡੇ ਜਿਹੜੇ, ਉਹ ਇੱਦਾਂ ਦੀ ਪਿੱਤਲ ਨਹੀਂ, ਉਹ ਤਾਂ ਪਿੱਤਲ ਬਹੁਤ ਹੀ ਸੋਹਣੀ ਪਿੱਤਲ ਵਾ। ਤੁਸੀਂ ਦੱਸਿਓ ਕਿ ਮੇਰਾ ਸੂਟ ਤੁਹਾਨੂੰ ਕਿੱਦਾਂ ਦਾ ਲੱਗਿਆ। ਮੈਨੂੰ ਮੇਰੇ ਸੂਟ ਤੱਕ ਮਤਲਬ ਆ, ਕਿੱਦਾਂ ਦਾ ਲੱਗਿਆ, ਬਾਕੀ ਦਾ ਕੋਈ ਮਤਲਬ ਨਹੀਂ। ਕਿ ਚਲੋ ਜੀ, ਬਹੁਤ ਧੰਨਵਾਦ, ਮਿਹਰਬਾਨੀ। ਜ਼ਰੂਰ ਦੱਸਣਾ ਕਿ ਤੁਹਾਨੂੰ ਸਾਡੀ ਕੀਤੀ ਸ਼ਾਪਿੰਗ ਕਿੱਦਾਂ ਦੀ ਲੱਗੀ ਤੇ ਜੁੱਤੀਆਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ, ਜੋੜੇ ਕਿੱਦਾਂ ਦੇ ਲੱਗੇ ਬੱਚਿਆਂ ਦੇ। ਜਿੰਨੇ ਬਲੈਕ ਹੈ, ਸਾਰੇ ਘੁੰਗਰੂਆਂ ਵਾਲੀਆਂ ਜੁੱਤੀਆਂ ਲਈਆਂ ਨੇ।